ਤੂੰ ਰਖੈ, ਸਿਵ ਰਹੋ ਸਿੱਖੇ ਕੀ। ਗੁਰ ਗਿਆਨ ਹਰ ਧਿਆਨ, ਸਤ ਕੋ ਸਤ ਮਿਲਾਵੈ, ਸਾਚਾ ਜਾਣੀਐ ਇਕ ਕਿਤੇ ਲਿਵ ਲਾਵੈ। ਕਾਮ ਕ੍ਰੋਧ ਵਸ ਕਰੈ, ਅਵਰ ਜੰਤ ਨ ਭਾਵੈ। ਨਿਰੰਕਾਰ ਕੈ ਵਸੇ ਦੇਸ, ਹੁਕਮ ਬੁਝੋ ਵਿਚਾਰ ਪਾਵੈ। ਕਲਮੈ ਰੂਪ ਕਰਤਾ ਪੁਰਖ, ਸੋ ਜਾਣੈ ਜਿਨ ਕੁਛ ਕੀਓ। ਗੁਰ ਮਿਲਿਆ ਸੋ ਭੁਖਾ, ਸਹਿਜ ਰੰਗ ਦਰਸ਼ਨ ਦੀਓ। ਰਹਿਓ।
ਮੌਸਮ ਹੈ ਜਿਹੜਾ ਠੰਡਾ ਹੋ ਗਿਆ ਬਈ। ਕਿੱਥੇ ਕਿੱਥੇ ਮੀਂਹ ਪੈ ਰਿਹਾ, ਕਮੈਂਟ ਕਰਕੇ ਜ਼ਰੂਰ ਦੱਸਿਓ।
ਸੰਨਿਆਸੀ
ਸਵੇਰੇ ਸਵੇਰੇ ਪੈ ਰਿਹਾ ਮੀਂਹ।
ਕੰਡ ਸਮੁੱਚੇ ਬਾਰ ਸੋ ਸੋ ਫਿਰਿਓ ਤਿਨੇ ਨਾ
ਕਿੱਥੇ ਕਿੱਥੇ ਮੀਂਹ ਪੈ ਰਿਹਾ ਬਾਈ, ਕਮੈਂਟ ਕਰਕੇ ਜ਼ਰੂਰ ਦੱਸਿਓ। ਰਾਜੀਆ ਪਿੰਡ 'ਚ ਪੈ ਰਿਹਾ ਮੀਂਹ। ਮੌਸਮ ਹੈ ਜਿਹੜਾ ਉਹ ਠੰਡਾ ਹੋ ਚੁੱਕਿਆ।
ਦੂਜੇ ਲੱਗੇ ਤਿਨ ਕੇ ਗੁਣ ਹੋ ਕਿਆ ਕਹੂੰ। ਗੁਰ ਸੰਜਮ ਲਾਉ ਭਿਖਿਆ।
ਕਾਲੀ ਘਟਾ ਛਾਈ ਹੋਈ ਹੈ, ਬੱਦਲ ਹੁੰਦੇ ਨੇ।
ਪੈਰ ਸਮਾਧ ਸੁਨਾਵੋ, ਗਿਆਨ ਹਰ ਸਾਸਨ ਕਰਿਓ, ਰਾਮ ਤ੍ਰੰਤ ਕਰ ਗਇਓ, ਪਾਵ ਸੋ ਚਿੱਲੇ ਕਰ ਲੜਿਓ। ਭਇ ਨਿਰਭਉ ਹਰ ਕਲ ਮਨ, ਸਤਿਗੁਰੂ ਮੇਟਿਆ ਗਡਿਓ। ਕਾਮ ਕ੍ਰੋਧ ਅਰ ਲੋਭ ਮੋਹ, ਅਪ ਪੰਚ ਦੂਤ ਵਗੰਡਿਓ। ਫਲੋਂ ਪਹਾੜ ਤੇ ਜੋ ਤੰਨਾ ਨਿਰਪਖ ਨਾਥ ਨਾਨਕ ਵਰ, ਗੁਰ ਅਮਰਦਾਸ ਸਾ ਚੱਲ ਭੰਨ ਤੈਂ ਜਨ ਜਿੱਤੋ, ਸਿਵ ਜੁਧ ਕਰ ਤਨ ਬੂੰਦ। ਬਸੋ ਮਾਵਲੋ ਕੁਸੁਮ ਬਸੰਤੋ, ਗਣੰਤ ਨ ਆਵ। ਰਾਸਸ ਕਿਰਨਾ ਕੁਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਲ। ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਾਲ ਜਨ ਭਲਾ ਪੁੰਨੇ ਜੋ ਗਾਵੈ ਪੱਲੇ। ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਕੋਇ ਨ ਆਵੈ। ਸਵਈਏ ਮਹੱਲੇ ਚੌਥੇ ਕੇ ਚੌਥਾ ਇੱਕ ਓੰਕਾਰ ਸਤਿਗੁਰ ਪ੍ਰਸਾਦਿ।
ਸਵੇਰੇ ਸਵੇਰੇ ਪੈ ਰਿਹਾ ਬਈ ਮੀਂਹ। ਮੌਸਮ ਠੰਡਾ ਹੋ ਗਿਆ, ਕਾਲੇ ਕਾਲੇ ਬੱਦਲ। ਕਿੱਥੇ ਕਿੱਥੇ ਮੀਂਹ ਪੈ ਰਿਹਾ ਸਵੇਰੇ ਸਵੇਰੇ ਦੱਸਿਓ।
ਗੁਣ ਗਾਵਤ ਮਨ ਹੋਏ ਵਿਗਾਸਾ, ਸਤਿਗੁਰ ਪੂਰ ਜਨੇ ਕੀ ਆਸਾ। ਸਤਿਗੁਰ ਤੇ ਪਰਮ ਪਦ ਪਾਇਓ, ਅਬਿਨਾਸੀ ਅਵਗਤ ਧਿਆਇ।
ਤਿਸ ਭੇਟੇ ਬੁੱਧ ਜਨਾ ਸੰਪੈ ਕਲ ਸਹਾਰ ਸਾਸ ਗੁਣ ਜਪੈ। ਜਮ ਕੋ ਗੁਣ ਮੰਗਲਾ ਸੋ ਜਨ ਜਨ ਤੇਰੇ ਅਮਰ ਨਾਮ ਜਾ ਕੋ ਪੁਰਿਆ। ਤਿਨ ਸਤਿਗੁਰ ਸੇਵੋ ਸਭ ਰਸ ਪਾਇਆ। ਨਾਮ ਨਿਰੰਜਨ ਉਰ ਧਰਿਆ। ਹਰ ਨਾਮ ਰਸ ਗੋਬਿੰਦ ਗੁਣ ਗਾਹਸ ਪਿਆਸ।
ਕਿੱਥੇ ਕਿੱਥੇ ਮੀਂਹ ਪੈ ਰਿਹਾ ਬਾਈ ਦੱਸੋ। ਸਵੇਰੇ ਸਵੇਰੇ ਰਾਜੇ ਪਿੰਡ 'ਚ ਫੁੱਲ ਮੀਂਹ ਪੈ ਰਿਹਾ।
ਗੁਰੂ ਰਾਮਦਾਸ
ਮੌਸਮ ਠੰਡਾ ਹੋ ਗਿਆ। ਕਿਹੜੀ ਕਿਹੜੀ ਜਗ੍ਹਾ ਤੋਂ ਨਾਲੇ ਲਾਈਵ ਬਾਈ, ਚੈਟ 'ਚ ਦੱਸ ਦਿਓ।
ਅੰਮ੍ਰਿਤ ਸਰੋਵਰ
ਗੁਰਬਾਣੀ ਚੱਲ ਰਹੀ ਹੈ ਗੁਰੂ ਘਰ ਦੇ ਵਿੱਚ ਸਵੇਰੇ ਸਵੇਰੇ।
ਮਨ ਮੱਜਨ ਉਪਜਨ ਹੋ ਸੇਵਾ ਕਰੀਆ। ਤਿਨ ਭਾਨਵਾਰ ਅਨ ਮੇ ਮਦ ਦੀਨਾ। ਸਾਧ ਮਾਤਰ ਸੇਵ ਕਰੇ ਸਭ ਕਲਾ ਟੱਕਰ ਹਰਦਾਸ ਨੇ ਗੁਰੂ ਰਾਮਦਾਸ ਆਪ ਪਰੇ। ਸਤਿਗੁਰ ਮਤ ਮੂੜ ਬਿਮਲ ਕਾ ਸੰਗਤ ਆਤਮ ਰੰਗ ਕਲੂਲ ਪਿਆ।
ਹੋਰ ਵੀ ਐਵੇਂ ਗੱਡੀ।
ਜਾਗਿਆ ਮਨ ਸਹਿਜ ਪ੍ਰਕਾਸ਼ਿਆ ਅਵੈ ਨਿਰੰਜਨ ਕਰੇ ਰਹਾ। ਸਤਿਗੁਰੂ ਗਿਆਨ ਨਾਮ ਦ੍ਰਿੜ੍ਹ ਤਿਸ ਪ੍ਰਕਾਸ਼ ਕਰੇ ਸਕਲ ਚੱਕਰ ਹਰਦਾਸ ਨੇ ਗੁਰੂ ਰਾਮਦਾਸ ਆਪ ਪਰੇ। ਹੁਣ ਕੋ
ਕਿਵੇਂ ਆ?
ਸਤਿਗੁਰ ਲਾਗੀ ਸਾਥ ਰੇ
ਇਹ ਦੇਖੋ ਜੀ, ਲਾਈਵ ਚੈਟ 'ਚ ਤੁਹਾਨੂੰ ਕੀ ਕਰਕੇ ਜਾ ਰਿਹਾ ਬੰਦਾ। ਸਵੇਰੇ ਸਵੇਰੇ ਕੱਖ ਫੜ ਲਿਆ।
ਸਾਚ ਪਾਏ ਪੁੰਨਾਰ ਪਾਏ ਵੇਖੋ ਗਨਵਾਰ ਮਰਨ ਕੋ ਭਾਗਾ। ਤਿਤ ਲਾਗਾ ਸੰਤੋਖ ਕਰੇ ਸਭ ਕਲ ਚੱਕਰ ਹਰਦਾਸ ਨਹੀਂ ਗੁਰੂ ਰਾਮਦਾਸ
ਹੋਰ ਵੀ ਸੇਵਕ।
ਹੋ ਕਰ ਕਰੇ ਪਾਇਓ ਪਾਰ ਤੇਰੇ ਅੰਤਰ ਸਾਰ ਦੁਖ ਭੰਜਨਾ ਮਨ ਤਤ ਵਿਚਾਰ ਸਦਾ ਕਾਇ ਅਰ ਭਾਈ ਪ੍ਰੇਮ ਰਾਸੀ ਆਪੇ ਜਾਣ। ਸਤਿਗੁਰ ਤੇ ਵਰਤਾਵੋ ਸਹਿਜ ਸੇਤੀ ਰੰਗ ਮਨ। ਨਾਨਕ ਪ੍ਰਸਾਦ ਅੰਮ੍ਰਿਤ ਮਤ ਗੁਰ ਅਮਰ ਅਮਰ ਵਰਤਾਇਓ। ਗੁਰੂ ਰਾਮਦਾਸ ਕਲ ਉਚਰੇ ਤੈ ਅਟਲ ਅਮਰ ਪਦ ਪਾਇ। ਸੰਤੋਖ ਸਰੋਵਰ ਵਸੈ ਰਸ ਰਤਨ ਪ੍ਰਕਾਸ਼ੈ ਮਿਰਤ ਗਾਨ ਉਪਜੈ ਦੁਰਤ ਧਰਮ ਧਰਮ ਆਸੈ।
ਸਵੇਰੇ ਸਵੇਰੇ ਫੁੱਲ ਮੀਂਹ ਪੈ ਰਿਹਾ ਵੀਰੇ ਪਿੰਡ ਰਾਜੀਏ ਵਿੱਚ, ਜ਼ਿਲ੍ਹਾ ਬਰਨਾਲਾ। ਕਿੱਥੇ ਕਿੱਥੇ ਮੀਂਹ ਪੈ ਰਿਹਾ ਦੱਸਿਓ ਕਮੈਂਟ ਕਰਕੇ ਬਈ। ਕਿੱਥੇ ਕਿੱਥੇ ਬੱਦਲ ਵਾਈ ਹੈ ਤੇ ਕਿਹੜੀ ਕਿਹੜੀ ਜਗ੍ਹਾ ਤੋਂ ਤੁਸੀਂ।
ਜਿਸ ਨੇ ਕਰਿਓ ਜਗ ਜਗ ਸੂਰ ਵਜਾਏ। ਗੁਰੂ ਰਾਮਦਾਸ ਕਲ ਉਚਰੇ ਤੈ ਆਵੈ ਅਵਰ ਸਭ ਥਾਇ। ਜਗ ਜਿਤੋ ਸਤਿਗੁਰ ਪਰਵਾਣ, ਮਨ ਏਕ ਤੇ ਆਇ। ਧੰਨ ਧੰਨ ਸਤਿਗੁਰ ਅਮਰਦਾਸ, ਜਿਨ ਨਾਮ ਦ੍ਰਿੜਾਇ। ਨਾਮ ਨਿਧਿ ਨਾਮ ਨਿਧਾਨ, ਰਿੱਧ ਸਿੱਧ ਸਾਚੀ ਸਾਖੀ। ਸਹਸ ਰੋਹਣ ਮਿਲੋ, ਪੁਰਖ ਭੇਟਿਓ ਅਬਿਨਾਸੀ। ਆਦਿ ਲੇਖ ਜਿਤ ਲਗ ਕਰੈ, ਸੋ ਗੁਰ ਨਾਮ ਦ੍ਰਿੜਾਇਓ। ਗੁਰੂ ਰਾਮਦਾਸ ਕਲ ਉਚਰੈ ਤੈ, ਹਰ ਪ੍ਰੇਮ ਪਦਾਰਥ ਪਾਇ। ਪ੍ਰੇਮ ਭਗਤ ਪ੍ਰਵਾਹ, ਪ੍ਰੀਤ ਉਬਲੇ ਨਾ ਹੁਸੈ, ਸਤਿਗੁਰ ਸ਼ਬਦ ਉਠਾਇ। ਹਉਮੈ ਹੰਕਾਰ ਰਤ ਗੁਸੈ, ਮਤ ਮਾਤਾ ਸੰਤੋਖ ਚਿੱਤਾ, ਕਰਤੈ ਸਮਾਇ। ਆਦਿ ਨਹੀਂ ਸੰਭਵ ਜਗਤ ਗੁਰੂ ਬਚਨ ਕਰੈ, ਅਵਗਤ ਗੋਚਰ ਅਪਰਪਰ ਮਨ ਗੁਰ।
ਹੈਲੋ ਬਾਈ ਸਾਰਿਆਂ ਨੂੰ।
ਗੁਰੂ ਰਾਮਦਾਸ।
ਹੋਰ ਬਾਈ ਸਾਰੇ ਠੀਕ ਠਾਕ ਹੋ?
ਤੈ ਵਸਤੂ ਉਧਾਰ ਨ ਪਾਇ।
ਬਰਨਾਲਾ ਜ਼ਿਲ੍ਹਾ, ਪਿੰਡ ਰਾਜੀਆ ਦੇ ਵਿੱਚ ਫੁੱਲ ਮੀਂਹ ਪੈ ਰਿਹਾ। ਸਵੇਰੇ ਸਵੇਰੇ ਗੁਰਦੁਆਰਾ ਸਾਹਿਬ ਤੋਂ ਗੁਰਬਾਣੀ ਦਾ ਜਿਹੜਾ ਉਹ ਹੈ ਪ੍ਰਚਾਰ ਚੱਲ ਰਿਹਾ, ਸ਼ਬਦ ਕੀਰਤਨ ਚੱਲ ਰਹੇ ਨੇ। ਅੱਜ ਵਾਲੇ ਦਿਨ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਵਸ ਹੈ ਬਾਈ। ਤੱਤੀ ਤਵੀ ਤੇ ਬੈਠੇ ਗੁਰੂ ਅਰਜਨ ਦੇਵ ਜੀ। ਦੇਖੋ ਰੱਬ ਦੇ ਰੰਗ, ਰੱਬ ਮੀਂਹ ਪਾ ਰਿਹਾ। ਆ ਸਾਡੇ ਗੁਰਦੁਆਰਾ ਸਾਹਿਬ ਵਿੱਚ ਅਖੰਡ ਪਾਠ ਪ੍ਰਕਾਸ਼ ਹੋਏ ਸੀ, ਉਹਨਾਂ ਦੇ ਭੋਗ ਵੀ ਨੇ। ਮੌਸਮ ਜਿਹੜਾ ਬਿਲਕੁਲ ਠੰਡਾ ਹੋ ਗਿਆ, ਮੀਂਹ ਪਈ ਜਾਂਦਾ। ਕਿੱਥੋਂ ਕਿੱਥੋਂ ਬਾਈ ਤੁਸੀਂ ਕਮੈਂਟ ਕਰਕੇ ਦੱਸੋ, ਨਾਲੇ ਐਂ ਦੱਸੋ ਵੀ ਮੀਂਹ ਪੈ ਰਿਹਾ ਕਿ ਨਹੀਂ। ਵਧੀਆ ਜੀ, ਵਧੀਆ।